ਜੈ ਭੀਮ, ਜੈ ਭਾਰਤ। ਅ, ਇਸ ਵੇਲੇ ਅਸੀਂ ਪਹੁੰਚੇ ਹਾਂ ਭੋਆ ਹਲਕਾ ਦੇ ਪਿੰਡ ਜੰਡਿਆਲ ਦੇ ਵਿੱਚ ਔਰ ਇਹ ਰਵੀ ਕੁਮਾਰ ਜੀ ਦਾ ਘਰ ਹੈਗਾ ਔਰ ਔਰ ਨਾਲ ਸੁਭਾਸ਼ ਚੰਦਰ ਜੀ ਦਾ, ਦੋ ਭਰਾ ਹੈਗੇ ਆ, ਇਹਨਾਂ ਦਾ ਘਰ- ਅ, ਘਰ ਹੈਗਾ।
ਸੁਭਾਸ਼।
ਔਰ ਘਰ ਦੇ ਤੁਹਾਨੂੰ ਜਿਹੜੇ ਆ ਬਦ ਤੋਂ ਬੱਤਰ ਜਿਹੜੇ ਆ ਉਹ ਹਾਲਾਤ ਜਿਹੜੇ ਆ ਦਿਖਾਉਂਦੇ ਆ। ਅ, ਇਹ ਦੇਖ ਸਕਦੇ ਹੋ ਤੁਸੀਂ, ਜਿਹੜਾ ਹੈ ਇਹ ਪੂਰਾ ਜਿਹੜਾ ਟੁੱਟਿਆ ਹੋਇਆ ਘਰ ਹੈਗਾ।
ਅੰਦਰੋਂ ਮਾਰੋ।
ਕੱਚਾ ਮਕਾਨ ਹੈਗਾ ਔਰ ਇਹਦੇ ਜਿਹੜੀ ਆ ਬਾਲੇ ਜਿਹੜੇ ਹੈਗੇ, ਕੜੀਆਂ ਜਿਹੜੀਆਂ, ਉਹ ਬਿਲਕੁਲ ਜਿਹੜੇ ਸਾਈਡਾਂ ਤੋਂ ਜਿਹੜੀਆਂ ਗਲ ਚੁੱਕੀਆਂ ਨੇ। ਔਰ ਅ, ਦੂਸਰਾ ਕਮਰਾ ਦਿਖਾਉਂਦੇ ਆ। ਇਹ ਹੈਗੇ ਆ ਰਵੀ ਕੁਮਾਰ ਜੀ ਔਰ ਇਹ ਇਹਨਾਂ ਦਾ ਮਕਾਨ ਦੇਖ ਸਕਦੇ ਹੋ ਤੁਸੀਂ। ਇਹ ਪੂਰਾ ਬਰਸਾਤ ਦੇ ਵਿੱਚ ਜਿਹੜਾ ਪੂਰਾ ਪਾਣੀ ਜਿਹੜਾ ਇੱਥੇ ਅੰਦਰ ਆਇਆ ਔਰ ਇੱਥੋਂ ਜਿਹੜਾ ਉਹ ਸਮਾਨ ਜਿਹੜਾ ਆਪਣਾ ਸ਼ਿਫਟ ਕਰ ਰਹੇ ਨੇ ਉੱਪਰੋਂ ਵੀ, ਕਿਉਂਕਿ ਡਿੱਗ ਰਿਹਾ, ਲੈਂਟਰ ਜਿਹੜਾ ਡਿੱਗ ਰਿਹਾ। ਔਰ ਇਹ ਕਮਰਾ ਤੁਹਾਨੂੰ ਦਿਖਾਈਏ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਕਮਰੇ ਨੂੰ ਅਜੇ ਤੱਕ ਪਲਸਤਰ ਵੀ ਨਹੀਂ ਹੋਇਆ, ਲੇਕਿਨ ਪੂਰਾ ਜਿਹੜਾ ਝੜ ਰਿਹਾ ਲੈਂਟਰ। ਔਰ ਇਹ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗਲਾ ਹੋ ਚੁੱਕਾ ਇੱਧਰ, ਇਹ ਪੂਰਾ ਗਲਾ ਹੋ ਚੁੱਕਾ, ਕਿਉਂਕਿ ਇੱਧਰੋਂ ਜਿਹੜੀ ਹੈ ਉਹ ਨੀਂਹ ਜਿਹੜੀ ਹੈ ਬਹਿ ਗਈ ਹੈ ਔਰ ਪੂਰੀ ਜਿਹੜੀ ਹੈ ਅ, ਦੂਸਰੇ ਪਾਸੇ ਡਿੱਗ ਚੁੱਕੀ ਹੈ। ਔਰ ਪੂਰਾ ਇੱਧਰੋਂ ਦੇਖ ਸਕਦੇ ਹੋ ਕਿ ਕਿ ਪੂਰਾ ਜਿਹੜਾ ਹੈ ਇਹ ਅ, ਦੋਨੋਂ ਤਰਫ ਦੀ ਜਿਹੜੀ ਹੈ ਅ, ਅ, ਦੀਵਾਰ ਹੈਗੀ ਆ, ਉਹ ਨਿਕਲ ਚੁੱਕੀ ਹੈ, ਇੱਥੋਂ ਖਤਮ ਹੋ ਚੁੱਕੀ ਹੈ ਔਰ ਕਿਸੇ ਵੀ ਟਾਈਮ ਜਿਹੜਾ ਇਹ ਪੂਰੇ ਦਾ ਪੂਰਾ ਮਕਾਨ ਜਿਹੜਾ ਉਹ ਅ, ਡਿੱਗ ਸਕਦਾ ਹੈ। ਸੋ ਗੱਲਬਾਤ ਕਰਦੇ ਹਾਂ ਰਵੀ ਕੁਮਾਰ ਜੀ ਨਾਲ। ਅ, ਅ, ਰਵੀ ਕੁਮਾਰ ਜੀ, ਇਹ ਜਿਹੜੇ ਮਕਾਨ ਤੁਹਾਡੇ ਦੇਖੇ ਆ, ਬੜੇ ਹਾਲਾਤ ਜਿਹੜੇ ਬੜੇ ਮਾੜੇ ਹੈਗੇ ਆ, ਤੇ ਤੁਸੀਂ ਅ, ਆਪਣੇ ਕਿਸੇ ਅ, ਪੰਚ ਸਰਪੰਚ ਦੇ ਅੱਗੇ ਅ, ਗੱਲ ਰੱਖੀ ਹੈ?
ਸਾਡੇ ਘਰ ਰੱਖੀ, ਕੋਈ ਆਂਦਾ ਹੀ ਨਹੀਂ ਹੈਗਾ ਜੀ, ਕੀ ਕਰਨਾ।
ਥੋੜਾ ਰਿੰਕੂ ਆ ਜਾ, ਆਵਾਜ਼ ਨਹੀਂ ਆਉਂਦੀ ਉੱਥੇ ਲੱਗ।
ਇਹ ਹੁਣ ਵਾਲੇ ਪੰਚ ਸਰਪੰਚ ਸਾਡੇ ਆਏ, ਮੈਂਬਰ ਸਾਹਿਬ ਸਾਡੇ।
ਅੱਛਾ, ਤੇ ਤੁਹਾਡੀ ਗ੍ਰਾਂਟ ਪਈ ਹੈ ਕੋਈ?
ਗ੍ਰਾਂਟ ਮੇਰੀ ਕੋਈ ਨਹੀਂ ਪਈ।
ਕੋਈ ਗ੍ਰਾਂਟ ਨਹੀਂ ਪਈ? ਕਿਉਂ ਨਹੀਂ ਪਈ?
ਭਾਈ ਇਹ ਬੋਲਦੇ ਲੈਂਟਰ ਵਾਲਾ ਕਮਰਾ ਇਹ।
ਅੱਛਾ, ਇਹ ਕਹਿ ਰਹੇ ਨੇ ਕਿ ਅ, ਗ੍ਰਾਂਟ ਇਸ ਕਰਕੇ ਨਹੀਂ ਪਈ ਕਿ ਲੈਂਟਰ ਵਾਲਾ ਮਕਾਨ ਹੈਗਾ।
ਹਾਂਜੀ।
ਆ ਹੋਰ ਅ, ਕਿਸੇ ਪਾਸੇ ਤੁਹਾਨੂੰ ਕੋਈ ਸਪੋਰਟ ਮਿਲੀ ਹੋਵੇ?
ਕੋਈ ਸਪੋਰਟ ਨਹੀਂ।
ਕੋਈ ਸਪੋਰਟ ਨਹੀਂ। ਤੁਸੀਂ ਕੰਮ ਕੀ ਕਰਦੇ ਹੋ?
ਮੈਂ ਜੇਸੀਬੀ ਚਲਾਉਂਦਾ ਜੀ।
ਮਜ਼ਦੂਰੀ ਹੈ।
ਮਜ਼ਦੂਰੀ ਕਰਦੇ ਹੋ?
ਮਜ਼ਦੂਰੀ ਮਜ਼ਦੂਰੀ ਕਰਨਾ।
ਅੱਛਾ, ਕਿੱਥੇ ਕਰਦੇ ਮਜ਼ਦੂਰੀ?
ਮੈਂ ਆਪਣੇ ਇੱਥੇ ਕ੍ਰੈਸ਼ਰ ਤੇ ਲੱਗਿਆ ਜੀ।
ਕ੍ਰੈਸ਼ਰ ਤੇ, ਅੱਛਾ। ਤੇ ਜ਼ਮੀਨ ਹੈਗੀ ਤੁਹਾਡੇ ਕੋਲ?
ਜ਼ਮੀਨ ਮੇਰੇ ਕੋਲ ਕੋਈ ਨਹੀਂ ਹੈਗੀ।
ਜ਼ਮੀਨ ਵੀ ਨਹੀਂ ਹੈ। ਸੋ ਇਹ ਦੇਖ ਸਕਦੇ ਹੋ ਤੁਸੀਂ, ਇਹ ਅ, ਮਜ਼ਦੂਰੀ ਕਰਦੇ ਹੈਗੇ ਆ, ਜ਼ਮੀਨ ਨਹੀਂ ਇਹਨਾਂ ਕੋਲ। ਕੋਈ ਤੁਹਾਡੇ ਘਰ ਦੇ ਵਿੱਚ ਕੋਈ ਨੌਕਰੀ ਕਰਦਾ ਕੋਈ?
ਨੌਕਰੀ ਵੀ ਨਹੀਂ ਹੈਗੀ, ਨਾ ਇਹਨਾਂ ਕੋਲ ਨੌਕਰੀ ਹੈਗੀ, ਨਾ ਇਹਨਾਂ ਕੋਲ ਜ਼ਮੀਨ ਹੈਗੀ, ਮਜ਼ਦੂਰੀ ਕਰਦੇ ਹੈਗੇ ਆ। ਔਰ ਅ, ਜਿਸ ਤਰ੍ਹਾਂ ਮਜ਼ਦੂਰੀ ਦੇ ਨਾਲ ਇਹਨਾਂ ਇੱਕ ਇੱਕ ਪੈਸਾ ਜੋੜ ਕੇ ਆਪਣਾ ਇਹ ਆਸ਼ਿਆਨਾ ਬਣਾਇਆ ਔਰ ਦੇਖ ਸਕਦੇ ਕਿ ਅਗਰ ਇਹਦੇ ਵਿੱਚ ਅ, ਇਹਦੇ ਕੋਲ ਕੋਈ ਸਮਰੱਥਾ ਹੁੰਦੀ ਤੇ ਇਹਨੂੰ ਪਲਸਤਰ ਵੀ ਕਰਾ ਸਕਦੇ ਸੀ ਉਹ। ਲੇਕਿਨ ਇਹਨਾਂ ਕੋਲ ਅ, ਪਲਸਤਰ ਕਰਾਉਣ ਯੋਗ ਪੈਸੇ ਵੀ ਜਿਹੜੇ ਆ ਇਹਨਾਂ ਕੋਲ ਨਹੀਂ ਸੀ ਔਰ ਜਿਸ ਕਾਰਨ ਜਿਹੜਾ ਅ, ਪਿੱਛੇ ਜਿਹੜਾ ਹੁਣ ਬਰਸਾਤ ਦੇ ਵਿੱਚ ਪਾਣੀ ਜ਼ਿਆਦਾ ਆਇਆ ਔਰ ਉਹ ਪਿੱਛੋਂ ਦੀਵਾਰ ਵੀ ਡਿੱਗ ਗਈ ਔਰ ਮਕਾਨ ਵੀ ਜਿਹੜਾ ਆ ਇਹ ਡਿੱਗਣ ਦੀ ਕਗਾਰ ਦੇ ਉੱਤੇ ਆ। ਔਰ ਇਹ ਕਮਰਾ ਵੀ ਦੇਖ ਸਕਦੇ ਹੋ, ਪੁਰਾਣਾ ਕਮਰਾ ਹੈਗਾ ਔਰ ਇਹ ਵੀ ਡਿੱਗ ਰਿਹਾ। ਇਹ ਬਾਹਰੋਂ ਵੀ ਤੁਸੀਂ ਦਰੇੜਾਂ ਜਿਹੜੀਆਂ ਉਹ ਦੇਖ ਸਕਦੇ ਹੋ। ਸੋ ਅ, ਸਰਕਾਰ ਨੇ ਇੱਕ ਕ੍ਰਾਈਟੇਰੀਆ ਜੋ ਬਣਾਇਆ ਕਿ ਕੱਚੇ ਮਕਾਨਾਂ ਨੂੰ ਗ੍ਰਾਂਟਾਂ ਮਿਲੀਆਂ, ਲੇਕਿਨ ਜੋ ਇਸ ਤਰ੍ਹਾਂ ਦੇ ਹਾਲਾਤ ਹੈਗੇ ਆ ਪੱਕੇ ਮਕਾਨਾਂ ਦੇ, ਦੇਖਣ ਨੂੰ ਤਾਂ ਲੈਂਟਰ ਲੱਗ ਰਿਹਾ, ਪਰ ਇਹ ਕੱਚੇ ਮਕਾਨਾਂ ਨਾਲੋਂ ਵੀ ਇਹਨਾਂ ਦੀ ਹਾਲਤ ਜਿਹੜੀ ਆ ਉਹ ਬਦ ਤੋਂ ਬੱਤਰ ਹੈਗੀ ਹੈ। ਸੋ ਸਰਕਾਰ ਨੂੰ ਇਹ ਅ, ਜਿੱਥੇ ਅ, ਕੱਚੇ ਮਕਾਨਾਂ ਦੀ ਗ੍ਰਾਂਟਾਂ ਪਾਈ ਜਾਂਦੀਆਂ ਨਾ, ਉੱਥੇ ਪੱਕੇ ਮਕਾਨ ਜੋ ਬਿਲਕੁਲ ਜਿਹੜੇ ਆ ਬਦ ਤੋਂ ਬੱਤਰ ਅ, ਜਿਨ੍ਹਾਂ ਦੇ ਹਾਲਾਤ ਹੈਗੇ ਆ, ਅ, ਉਹਨਾਂ ਨੂੰ ਵੀ ਜਿਹੜਾ ਆ ਅ, ਦੇਖ ਕੇ, ਉਹਨਾਂ ਦਾ ਨਿਰੀਖਣ ਕਰਕੇ ਉਹਨਾਂ ਨੂੰ ਵੀ ਗ੍ਰਾਂਟ ਵਿੱਚ ਜਿਹੜਾ ਉਹ ਸ਼ਾਮਲ ਕੀਤਾ ਜਾਏ। ਧੰਨਵਾਦ। ਜੈ ਭੀਮ, ਜੈ ਭਾਰਤ।
ਇੱਧਰ ਵੀ ਕੜੀਆਂ ਟੁੱਟੀਆਂ ਸਾਰੀਆਂ, ਦੋ ਦੋ ਟੁੱਟ ਇਹ ਹੋਈ, ਇਹ ਹੋਈ, ਪੱਖੇ ਲੱਗ ਗਏ। ਇਹ ਪੱਖੇ ਕੋਲ ਵੀ, ਇੱਥੋਂ ਦਾ ਵੀ, ਇਹ ਪੱਖੇ ਕੋਲ ਵੀ।
ਔਰ ਇਹ ਨਾਲ ਹੈਗਾ ਅ, ਪੱਕਾ ਕਮਰਾ ਜਿਹਨੂੰ ਕਹਿੰਦੇ ਆ, ਲੇਕਿਨ ਇਹਦੀ ਵੀ ਜਿਹੜੀ ਹਾਲਾਤ ਜਿਹੜੀ ਆ ਉਹ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈ ਇਹਦਾ ਲੈਂਟਰ ਜਿਹੜਾ ਉਹ ਡਿੱਗ ਚੁੱਕਿਆ ਅੱਧਾ।
ਇਹ ਮੇਰੇ ਉੱਪਰ ਪਈ ਆ ਇੱਕ ਦਿਨ, ਮੈਂ ਬੜੀ ਮੁਸ਼ਕਿਲ ਬਚਿਆ।
ਆ, ਇਹ ਦੇਖ ਸਕਦੇ ਹੋ ਤੁਸੀਂ, ਇਹ ਗਰੀਬ ਪਰਿਵਾਰ ਹੈਗੇ ਆ।
ਇਹ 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 ਮੁੰਡੇ ਜਿੱਥੇ ਦਾ ਸ਼ਾਮ ਗਈ, ਉਹ ਜਿਹੜਾ ਮੁੰਡਾ ਕੰਮ ਕਰਦਾ ਹੈ ਵਿਚਾਰਾ ਦਿਹਾੜੀ।
ਤੇ ਤੁਹਾਡੀ ਗ੍ਰਾਂਟ ਹੋਈ ਦੀ ਹੈ?
ਪਤਾ ਨਹੀਂ, ਕੋਈ ਵਾਰੀ ਨਹੀਂ ਗ੍ਰਾਂਟ ਹੋਈ ਤੇ ਨਹੀਂ ਕੋਈ ਲੈ ਲਿਖੀਏ ਲਈ ਜਾਂਦੇ ਤਾਂ ਦਿੰਦਾ ਕੋਈ ਨਹੀਂ।
ਅ, ਲਿਖੀਏ ਲੈ ਜਾਂਦੇ ਆ, ਦਿੰਦਾ ਕੋਈ ਨਹੀਂ।
ਦਿੰਦਾ ਕੋਈ ਨਹੀਂ।
ਸੋ ਕਹਿ ਰਹੇ ਨੇ ਕਿ ਅ,
ਇਹ ਜਦੋਂ ਨਾ ਮੈਂ ਕੁੜੀਆਂ ਵੀ ਵਿਆਹੀਆਂ ਚਾਰ, ਮਿਗੀ ਕੋਈ ਵੀ ਜਿੱਥੇ ਮਰਜ਼ੀ ਕਾਗਜ਼ ਫਰੋਲੀਏ ਦੇਖ ਲਓ,
ਹਾਂ।
ਮਤਲਬ ਸਕੀਮ ਮਿਲਦੀ, ਉਹ ਵੀ ਨਹੀਂ ਮਿਲੀ ਜੀ।
ਕਿਉਂ ਕੁੜੀਆਂ ਦੀ ਗ੍ਰਾਂਟ
ਸਗਨ ਸਕੀਮ ਵੀ ਨਹੀਂ ਮਿਲੀ?
ਉਹ ਵੀ ਨਹੀਂ ਮਿਲਿਆ ਕਦੇ।
ਸਗਨ ਸਕੀਮ ਨਹੀਂ ਮਿਲੀ?
ਚਾਰ ਕੁੜੀਆਂ ਦਾ ਨਹੀਂ ਮਿਲਿਆ।
ਅੱਛਾ।
ਤੇ ਚਲੋ ਰੋਟੀ ਪਰਮਾਤਮਾ ਦਿਆ ਨੇ, ਦਿਹਾੜੀ ਜੁੜੀ ਸਬਜ਼ੀ ਸੁਬਜ਼ੀ ਲਾਈਏ ਤੇ ਜਾਂ ਕੋਈ ਕਰੀਏ ਹਲ ਕਾਰੋਬਾਰ, ਉਹਦੇ ਸਿਰਾਂ ਪਰ ਹੀ ਅਸੀਂ।
ਸੋ ਦੇਖ ਸਕਦੇ ਆ ਕਿ ਇਹ ਜਿਸ ਤਰ੍ਹਾਂ ਗਰੀਬ ਪਰਿਵਾਰ ਹੈਗਾ, ਬਜ਼ੁਰਗ ਹੈਗਾ ਔਰ ਇਸ ਟਾਈਮ ਦੇ ਇਸ ਉਮਰ ਦੇ ਵਿੱਚ ਵੀ ਇਹ ਆਪਣਾ ਜਿਹੜੀ ਹੈ ਪਾਲਣ ਪੋਸ਼ਣ ਪ- ਪਰਿਵਾਰ ਦਾ ਜਿਹੜਾ ਆ ਉਹ ਮਜ਼ਦੂਰੀ ਕਰਕੇ ਅ, ਕਰ ਰਹੇ ਨੇ। ਸੋ ਇਹਦੇ ਵੱਲ ਜਿਹੜੇ ਆ ਖਾਸ ਕਰ ਜਿਹੜਾ ਸ਼ਾਸਨ ਪ੍ਰਸ਼ਾਸਨ ਔਰ ਖਾਸ ਕਰ ਜਿਹੜੀ ਗ੍ਰਾਮ ਪੰਚਾਇਤ ਹੈਗੀ ਹੈ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ
ਇਹ ਇਹ ਜਿਹੜੇ ਪੰਚਾਇਤ ਵਾਲੇ ਬੰਦੇ ਨਾ, ਇਹ ਤੇ ਮੇਰੇ ਕੋਲ ਤੇ ਸੱਚੀ ਗੱਲ ਹੁੰਦੀ ਹੈ, ਜਿਹੜੇ ਤੇ ਬਣੀ ਜਾਂਦੇ ਨੇ ਜਿਹੜੇ ਬੰਦੇ, ਉਹ ਤੇ ਆਖਦੇ ਵੀ ਅਸੀਂ ਹਵਾਈ ਤਲਵਾਰਾਂ ਮਾਰ ਕੇ, ਤੇ ਜਿਹੜਾ ਬੰਦਾ ਕੰਮ ਕਰਨੇ ਦਾ ਕਾਬਲ ਹੈ ਇੱਥੇ, ਉਸੀ ਇਹ ਲੋਕ ਚਾਹੁੰਦੇ ਨਹੀਂ ਤੇ ਨਹੀਂ ਬਣ ਦਿੰਦੇ। ਇਹ ਤਾਂ ਲੋਕ ਸ਼ਰਾਬਾਂ ਦੀ ਪਿਆਲੀ ਬਣੀ ਜਾਂਦੇ ਨੇ ਵਿਕੀ।
ਹੂੰ।
ਅਸੇਂ ਕਦੇ ਕੁਸੈ ਦਾ ਸ਼ਰਾਬ ਵੀ ਨਹੀਂ ਪੀਣ ਲਾਈ।
ਤੁਹਾ- ਤੁਹਾਡੇ ਕੋਲ ਜ਼ਮੀਨ ਹੈਗੀ ਹੈ?
ਜੇ ਦਿਹਾੜੀਦਾਰ ਮੈਂ ਸਾਡੇ ਕੋਲ ਇੱਥੇ ਇਹੀਏ ਘਰੇ
ਜ਼ਮੀਨ ਕੋਈ ਨਹੀਂ, ਕੋਈ ਜ਼ਮੀਨ ਨਹੀਂ ਹੈ।
ਕੋਈ ਜ਼ਮੀਨ ਨਹੀਂ ਹੈ ਸਰ ਇਹਨਾਂ
ਕੋਈ
ਜੋਗੀ ਜਗ੍ਹਾ ਹੈ।
ਕੋਲ।
ਬੱਚਾ ਨੌਕਰੀ ਪੇਸ਼ੇ ਵਾਲਾ ਹੋਵੇ?
ਕੋਈ ਨਹੀਂ, ਇੱਕ ਵੀ ਨਹੀਂ।
ਕੋਈ ਨਹੀਂ ਨੌਕਰੀ ਬੱਚਾ ਵਾ ਕਰਦੇ ਨਹੀਂ ਵਿਚਾਰੇ, ਦਿਹਾੜੀਦਾਰ। ਉਹ ਹੁਣ ਆਇਆ ਦਿਹਾੜੀ ਲਾਈਏ।
ਹੁਣ ਲਾ ਦਿਹਾੜੀ ਲੱਗ ਗਿਆ।
ਹਾਂ,
ਸੋ ਦੇਖ ਸਕਦੇ ਕਿ ਇਹਨਾਂ ਦਾ ਅ, ਦਰਸ਼ ਅ, ਦਰਦ ਜਿਹੜਾ ਉਹ ਛਲਕ ਰਿਹਾ ਕਿ ਅ, ਮਜ਼ਦੂਰੀ ਹੈ ਇਹਨਾਂ ਕੋਲ। ਔਰ ਅ, ਕਿੰਨੀਆਂ ਮਹੀਨੇ 'ਚ ਕਿੰਨੀਆਂ ਦਿਹਾੜੀਆਂ ਲੱਗਦੀਆਂ ਤੁਹਾਡੀਆਂ?
ਹੁਣ ਨਹੀਂ, ਹੁਣ ਮੇਰੇ ਕੋਲ ਤੇ ਹੁੰਦਾ ਨਹੀਂ ਕੰਮ, ਮੈਂ ਝੂਠ ਮਾਰਾਂ? ਮੈਂ ਹੋਰ ਪੱਠਾ ਲਾਇਆ ਹਾ
ਹਾਂ,
ਇਹ ਕੋਈ ਪੱਠੇ ਸ਼ੱਠੇ ਲੈਣ ਜਾਂਦਾ ਵਾ, ਬਾਕੀ
ਤੇ ਜਦੋਂ ਲੱਗੀ ਦਾ
ਅੱਛਾ।
ਕੁਛ ਨਹੀਂ।
ਤੇ ਇਹ ਜ- ਨਹੀਂ, ਮੁੰਡਿਆਂ ਦੀ ਕਿੰਨੀਆਂ ਦਿਹਾੜੀਆਂ ਲੱਗਦੀਆਂ ਮਹੀਨੇ ਦੀਆਂ?
ਔਰ ਹੁਣ ਕਾ ਮੁੰਡੇ ਦੀਆਂ ਕੁਤੈ ਲੱਗਾ ਦੀ ਕੁਤੈ ਭੱਜਾ ਦੀ ਕੋਈ ਦਸ
ਪੰਜ ਸੱਤ ਦਿਹਾੜੀਆਂ।
ਹਾਂ, ਮਹੀਨੇ ਕੋ ਦਸ ਦਿਨ ਲੈ ਲੈਣਾ।
ਦਿਹਾੜੀਆਂ ਵੀ ਨਹੀਂ ਲੱਗਦੀਆਂ ਮਹੀਨੇ ਦੀ।
ਉਹ ਮਹੀਨੇ ਦਸ ਦਿਹਾੜੀ ਲੱਗਦੀ ਹੈ ਜੀ।
ਸੋ ਦੇਖ ਸਕਦੇ ਹਾਂ ਕਿ ਅ, ਮਜ਼ਦੂਰ ਅ, ਜਿ- ਜਿਸ ਤਰ੍ਹਾਂ ਇਹ ਦੱਸਿਆ ਕਿ ਨੌਕਰੀ ਪੇਸ਼ੇ, ਇਹ ਸਰਕਾਰਾਂ ਨੌਕਰੀ ਤਾਂ ਨਹੀਂ ਦੇ ਸਕਦੀਆਂ, ਪਰ ਇੱਥੇ ਮਜ਼ਦੂਰੀ ਵੀ ਜਿਹੜੀ ਆ ਮਜ਼ਦੂਰਾਂ ਨੂੰ ਨਹੀਂ ਮਿਲ ਰਹੀ ਹੈਗੀ ਆ।
ਨਹੀਂ ਮਿਲਾ ਜੀ।
ਜਾਂ ਹੁਣ ਇਹ ਰਾਸ਼ਨ ਹੀ ਬਣੋਇਆ ਹਾਂ, ਕੁਛ ਨੇ ਪਾ ਵੀ ਦਿੱਤਾ ਵਾ ਸਵਾਦ ਦੇ, ਉਹ ਗੁੱਲੀਆਂ ਜਿਹੀਆਂ ਪੰਜ ਕਿਲੋ ਠੀਕ ਮਿਲੀਆਂ, ਉਹ ਵੀ ਉੱਥੇ ਗਿਆ ਬਾਬੇ ਦਾ।
ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ। ਹਾਂਜੀ, ਹਾਂ,
ਸਾਨੂੰ ਕੋਹਾ ਵੀ ਬੱਚੇ ਨੂੰ ਕੋਈ ਕੋਹਾ ਜੀ ਨਹੀਂ ਕੋਈ ਨਾ ਜੀ
ਰਾਸ਼ਨ ਰਾਸ਼ਨ ਵੀ ਮਿਲਾ।
ਰਾਸ਼ਨ ਮਿਲਿਆ।
ਨਾ ਮਿਲਿਆ
ਰਾਸ਼ਨ ਮੁਫਤ ਹੋਇਆ।
ਸੋ ਦੇਖੋ, ਜਿਸ ਤਰ੍ਹਾਂ ਉਹਨਾਂ ਰਾਸ਼ਨ ਵੰਡਿਆ ਗਿਆ, ਸਰਕਾਰ ਦੀ ਤਰਫੋਂ ਹੀ ਵੰਡਿਆ ਗਿਆ ਰਾਸ਼ਨ, ਔਰ ਇਹਨਾਂ ਪਰਿਵਾਰਾਂ ਦੀ ਸ਼ਨਾਖਤ ਕਰਨੀ ਚਾਹੀਦੀ ਹੈ ਜੋ ਲੋੜਵੰਦ ਅ, ਪਰਿਵਾਰ ਹੈਗੇ ਆ।
ਬੋਲੋ ਵੀ।
ਪਰ ਇਹ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਰਾਸ਼ਨ ਵੀ ਜਿਹੜਾ ਉਹ ਨਹੀਂ ਮਿਲਿਆਗਾ। ਸੋ ਇਹ ਮਤਲਬ ਕਿ ਅਸੀਂ ਕਹਿ ਸਕਦੇ ਹਾਂ ਕਿ ਅੰਨ੍ਹੀ ਪੀਹੇ ਕਰਦੀ ਹੈ ਔਰ ਕੁੱਤੀ ਚੱਟੇ ਕਰਦੀ ਹੈ। ਇਸ ਤਰ੍ਹਾਂ ਦੀ ਜਿਹੜੀ ਹੈ ਦੇਸ਼ ਦੇ ਵਿੱਚ ਜਿਹੜੀ ਵਿਵਸਥਾ ਜਿਹੜੀ ਆ ਉਹ ਬਣ ਚੁੱਕੀ ਹੈ, ਔਰ ਇਸ ਵਿਵਸਥਾ ਨੂੰ ਜਿਹੜਾ ਠੀਕ ਕਰਨ ਦਾ ਜਿਹੜਾ ਟਾਈਮ ਜਿਹੜਾ ਹੈ ਇਸ ਲਈ ਚੱਲ ਰਿਹਾ। ਔਰ ਅਸੀਂ ਜਨਤਾ ਨੂੰ ਕਹਿੰਦੇ ਹਾਂ ਕਿ ਜਨਤਾ ਵੀ ਜਾਗੇ। ਜਨਤਾ ਜਦੋਂ ਤੱਕ ਨਹੀਂ ਜਾਗੇਗੀ, ਆਪਣੇ ਹੱਕਾਂ ਦੇ ਪ੍ਰਤੀ ਨਹੀਂ ਜਾਗੇਗੀ, ਉਦੋਂ ਤੱਕ ਜਿਹੜੇ ਆ ਇਹ ਲੋਕੀ ਜਿਹੜੇ ਆ ਤੁਹਾਡਾ ਜਿਹੜਾ ਸ਼ੋਸ਼ਣ ਸ਼ੋਸ਼ਣ ਕਰਨਗੇ ਔਰ ਤੁਹਾਡੇ ਉੱਤੇ ਅਤਿਆਚਾਰ ਵੀ ਕਰਨਗੇ। ਇਸ ਕਰਕੇ ਇਸ ਵੇਲੇ ਤੁਹਾਨੂੰ ਜਿਹੜਾ ਜਾਗਣਾ ਪਵੇਗਾ ਇਹਨਾਂ ਸਰਕਾਰਾਂ ਦੇ ਪ੍ਰਤੀ।
ਹੁਣ ਅਸੀਂ ਤੇ ਜਿਹੜੇ ਵੋਟ ਬਾਰੀ ਆਉਂਦੇ ਨੇ,
ਧੰਨਵਾਦ।
ਬਸ ਕਰੋ ਹੁਣ।
ਦੇਖੀ ਜਾਂਦੇ ਵੋਟਾਂ ਬਾਰੀ ਜੇ।